ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਛੋਟੀ ਕਿਰਪਾਨ, ਜੋ ਕਿ ਅੰਗੀਠਾ ਸਾਹਿਬ ਵਿੱਚੋਂ ਸੰਗਤਾਂ ਨੂੰ ਪ੍ਰਾਪਤ ਹੋਈ ਸੀ, ਕਾਫੀ ਲੰਬਾ ਸਮਾਂ ਇਹ ਕਿਰਪਾਨ ਹਜੂਰ ਸਾਹਿਬ ਵਿਖੇ ਵਿਰਾਜਮਾਨ ਰਹੀ, ਜਿੱਥੇ ਕਿ ਪੁਜਾਰੀ ਮੋਹਨੀ ਜੀ ਵੱਲੋਂ ਇਹ ਕਿਰਪਾਨ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜਾਣ ਕੇ ਉਹਨਾਂ ਨੂੰ ਭੇਂਟ ਕੀਤੀ ਗਈ। ਬਹੁਤ ਘੱਟ ਪੁਰਾਤਨ ਸੰਗੀ ਹਨ ਜਿਨ੍ਹਾਂ ਨੇ ਇਸ ਕਿਰਪਾਨ ਦੇ ਦਰਸ਼ਨ ਕੀਤੇ, ਜਿਨ੍ਹਾਂ ਵਿੱਚੋਂ ਇੱਕ ਸਰਦਾਰ ਅਜੈਬ ਸਿੰਘ ਜੀ ਅੱਜ ਸਾਡੇ ਸਟੂਡੀਓ ਵਿੱਚ ਵਿਰਾਜਮਾਨ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ
ਆਪ ਜੀ ਦਾ ਨਾਮ ਅਤੇ ਪਿੰਡ ਦਾ ਨਾਮ?
ਹਾਂਜੀ, ਮੇਰਾ ਨਾਮ ਸਰਦਾਰ ਅਜੈਬ ਸਿੰਘ, ਪਿੰਡ ਲੱਖਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜੀ, ਜੋ ਦਸਵੇਂ ਪਾਤਸ਼ਾਹ ਦੀ ਨਿਸ਼ਾਨੀ ਧੰਨ ਬਾਬਾ ਈਸ਼ਰ ਸਿੰਘ ਜੀ ਨੂੰ ਉਸ ਵਕਤ ਹਜੂਰ ਸਾਹਿਬ ਦੇ ਪੁਜਾਰੀ ਭਾਈ ਹੀਰਾ ਸਿੰਘ ਜੀ ਵੱਲੋਂ ਭੇਟ ਕੀਤੀ ਗਈ ਸੀ, ਇਸ ਸਮੁੱਚੀ ਘਟਨਾ ਬਾਰੇ ਉਸ ਸਮੇਂ ਬਾਬਾ ਜੀ ਦੇ ਨਾਲ ਕੌਣ ਕੌਣ ਸਨ?
ਉਸ ਟਾਈਮ ਤੇ ਸਾਡੇ ਪਿੰਡ ਦੇ, ਲੱਖਾ ਪਿੰਡ ਦੇ ਸਰਦਾਰ ਸਰਦਾਰਾ ਸਿੰਘ ਜੀ ਨਾਲ ਸੀ। ਉਹਨਾਂ ਤੋਂ ਇਹ ਵਚਨ ਮੈਂ ਸੁਣਿਆ ਬਾਬਾ ਜੀ ਬਾਰੇ।
ਪਾਠੀ ਭਾਈ ਸਰਦਾਰਾ ਸਿੰਘ ਜੀ ਲੱਖਾ ਤੋਂ ਬਗੈਰ ਹੋਰ ਕਿਹੜੇ ਸਿੰਘ ਸਨ?
ਉਹਨਾਂ ਬਾਰੇ ਉਹਨਾਂ ਨੇ ਕੋਈ, ਕਿੰਨੇ ਪਾਠੀ ਸੀਗੇ ਉਹਨਾਂ ਬਾਰੇ ਉਹਨਾਂ ਨੇ, ਸਰਦਾਰਾ ਸਾਹਿਬ ਨੇ ਕੋਈ ਗੱਲ ਨਹੀਂ ਦੱਸੀ।
ਜੀ, ਹੁਣ ਤੁਸੀਂ ਉਹ ਜਾਣਕਾਰੀ ਦਿਓ ਜੀ ਜੋ ਭਾਈ ਸਰਦਾਰਾ ਸਿੰਘ ਜੀ ਨੇ ਆਪ ਜੀ ਨੂੰ ਦਿੱਤੀ।
ਹਾਂਜੀ, ਸਰਦਾਰਾ ਸਿੰਘ ਜੀ ਨੇ, ਬਾਬਾ ਜੀ ਜਦੋਂ ਹਜ਼ੂਰ ਸਾਹਿਬ ਨੂੰ ਗਏ ਆ ਤੇ ਉੱਥੇ ਜਾ ਕੇ ਬਾਬਾ ਜੀ ਦੇ ਕੋਲੇ, ਬਾਬਾ ਜੀ ਨੂੰ ਆ ਕੇ ਪੁਜਾਰੀ ਮਿਲਿਆ। ਪੁਜਾਰੀ ਨੇ ਬਾਬਾ ਜੀ ਨੂੰ ਪੁੱਛਿਆ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ? ਬਾਬਾ ਜੀ ਕਹਿਣ ਲੱਗੇ, ਅਸੀਂ ਭਾਈ ਪੰਜਾਬ ਤੋਂ ਆਏ ਆ। ਅਸੀਂ ਬਾਬਾ ਜੀ ਦੋ ਤਿੰਨ ਵਾਰੀ ਵਚਨ, ਅਸੀਂ ਭਾਈ ਪੰਜਾਬ ਤੋਂ ਆਏ ਆ, ਤਿੰਨ ਵਾਰੀ ਵਚਨ ਕਰਿਆ, ਅਸੀਂ ਪੰਜਾਬ ਤੋਂ ਆਏ ਆ। ਅੱਛਾ ਜੀ, ਕਿਹੜੇ ਜ਼ਿਲ੍ਹੇ ਤੋਂ ਆਏ ਆ? ਬਾਬਾ ਜੀ ਕਹਿੰਦੇ, ਅਸੀਂ ਲੁਧਿਆਣਾ ਜ਼ਿਲ੍ਹੇ ਤੋਂ ਆਏ ਆ। ਫਿਰ ਬਾਬਾ ਜੀ ਨੇ ਉਹਨੂੰ ਪੁੱਛਿਆ, ਤੁਸੀਂ ਕਿੰਨਾ ਚਿਰ ਤੁਹਾਨੂੰ ਸੇਵਾ ਕਰਦਿਆਂ ਨੂੰ, ਗਾਗਰ ਦੀ ਸੇਵਾ ਕਰਦੇ ਸੀ? ਉਹ ਉੱਥੇ ਪੁਜਾਰੀ ਕਹਿੰਦੇ ਆ, ਇੱਥੇ ਪਾਠੀ ਕਹਿੰਦੇ ਆ। ਉਹਨਾਂ ਨੇ ਇਹ ਸਰਦਾਰਾ ਸਾਹਿਬ ਨੇ ਵਚਨ, ਉੱਥੇ ਪੁਜਾਰੀ ਕਹਿੰਦੇ ਆ, ਇੱਥੇ ਪਾਠੀ ਕਹਿੰਦੇ ਆ। ਉਹ ਗਾਗਰ ਦੀ ਜਿਹੜਾ ਬੰਦਾ, ਉਹ ਮਿਲਿਆ ਸੀ ਬਾਬਾ ਜੀ ਨੂੰ, ਜਿਹਨੇ ਗਾਗਰ ਦੀ ਸੇਵਾ ਕੀਤੀ ਆ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਉਹਨੂੰ ਪੁੱਛਿਆ ਵੀ ਤੁਹਾਨੂੰ ਕਿਤੇ ਕਲਗੀਧਰ ਦੇ ਦਰਸ਼ਨ ਹੋਏ? ਉਹ ਕਹਿਣ ਲੱਗਾ, ਨਾ ਮਹਾਰਾਜ, ਮੈਨੂੰ ਕਿਤੇ ਕਲਗੀਧਰ ਦੇ। ਬਾਬਾ ਜੀ ਕਹਿੰਦੇ, ਅੱਛਾ, ਸਵੇਰੇ ਜਦੋਂ ਆਵੇਂਗਾ ਨਾ ਗਾਗਰ ਲੈ ਕੇ, ਪਹਿਲਾਂ ਅਰਦਾਸ ਬੇਨਤੀ ਕਰੀਂ, ਇਹ ਅਰਦਾਸ ਬੇਨਤੀਆਂ ਤਾਂ ਅੱਗੇ ਵੀ ਕਰਦਾ ਹੋਊਗਾ। ਅੱਜ ਬਾਬਾ ਜੀ ਨੇ ਚਾਬੀ ਲਾਤੀ। ਸਵੇਰੋਂ ਜਦੋਂ ਬਾਰ ਖੋਲ੍ਹਿਆ, ਪਹਿਲਾਂ ਅਰਦਾਸ ਬੇਨਤੀ ਕਰੀ। ਅਰਦਾਸ ਬੇਨਤੀ ਕਰੀ ਤੇ ਬਾਬਾ ਜੀ ਜਦੋਂ ਬਾਰ ਖੋਲ੍ਹਿਆ ਤੇ ਅੰਦਰ ਕੀ ਤੱਕਦਾ? ਬਾਬਾ ਜੀ ਪਲੰਘ ਤੇ ਬੈਠੇ ਆ, ਪਲੰਘ ਤੇ ਬੈਠੇ ਆ ਬਾਬਾ ਜੀ। ਅੱਖ ਦਾ ਫੋਰ ਬਦਲਿਆ, ਅੱਖ ਝਮਕੀ ਗਈ ਤੇ ਕਲਗੀਧਰ ਬੈਠਾ। ਫਿਰ ਅੱਖ ਝਮਕੀ ਗਈ ਤੇ ਫਿਰ ਬਾਬਾ ਜੀ ਬੈਠੇ ਆ। ਫਿਰ ਅੱਖ ਝਮਕੀ ਗਈ, ਕਲਗੀਧਰ ਬੈਠਾ। ਇਸ ਤੱਕਾਂ ਦੇਖ ਕੇ ਬੜਾ ਮਨ ਗਦਗਦ ਹੋਇਆ, ਬੜਾ ਖੁਸ਼ ਹੋਇਆ ਵੀ ਅੱਜ ਕਲਗੀਧਰ ਮਿਲਿਆ ਇੰਨੇ ਸਾਲਾਂ ਬਾਅਦ। ਤੇ ਉਹ ਤੋਂ ਖੁਸ਼ੀ ਸੰਭਾਲੀ ਨਹੀਂ ਜਾਂਦੀ। ਉਹ ਸਮੇਂ ਦੇ ਵਿੱਚ ਫਿਰ ਉੱਥੇ ਕੋਈ ਸਾਧੂ ਜਾਵੇ, ਕੋਈ ਸੰਤ ਜਾਵੇ, ਪੰਜਾਬ ਦਾ ਜਾਵੇ, ਉਹਨਾਂ ਦਾ ਲਿਖ ਕੇ ਲਾਇਆ ਹੋਇਆ ਸੀ ਇਸ ਗੱਲ ਨੂੰ ਕਿ ਇੱਥੋਂ ਦੇ ਜੇ ਕੋਈ ਸ਼ਾਸਤਰ ਆ, ਕਿਸੇ ਨੂੰ ਕੋਈ ਦਿੱਤਾ ਨਹੀਂ ਜਾਊਗਾ। ਕੋਈ ਸਾਧੂ ਜਾਵੇ, ਕੋਈ ਮਹਾਂਪੁਰਸ਼ ਜਾਵੇ, ਕਿਸੇ ਤੇ ਉੱਥੋਂ ਦਾ ਜਿਹੜਾ ਗੁਰੂ ਕਲਗੀਧਰ ਦਾ ਇਹ ਸ਼ਾਸਤਰ ਆ, ਇਹ ਕਿਸੇ ਨੂੰ ਦਿੱਤਾ ਨਹੀਂ ਜਾਣਾ। ਉੱਥੋਂ ਫਿਰ ਬਾਬਾ ਜੀ ਦੇ ਦਰਸ਼ਨ ਹੋਏ ਤੇ ਬਾਬਾ ਜੀ ਨੇ ਅਖੰਡ ਪਾਠ ਕਰਾਇਆ। ਇਹ ਸਰਦਾਰਾ ਸਿੰਘ ਹੋਣੀਂ ਨਾਲ ਸੀ। ਸਰਦਾਰਾ ਸਿੰਘ ਪਾਠੀ ਵੀ ਸੀ ਤੇ ਰਾਗੀ ਵੀ ਸੀ। ਫਿਰ ਬਾਬਾ ਜੀ ਨੂੰ ਜਦੋਂ ਆਉਣ ਦਾ ਸਮਾਂ ਸੀ ਨਾ, ਆਉਣ ਦਾ ਸਮਾਂ, ਕੁਛ ਮੈਂ ਇਹਦੇ ਵਿੱਚੋਂ ਬਚਨ ਭੁੱਲ ਗਿਆ। ਜਦੋਂ ਆਉਣ ਦਾ ਸਮਾਂ ਸੀਗਾ, ਫਿਰ ਉਸ ਜਿਹੜਾ ਉੱਥੇ ਦਾ ਪ੍ਰਧਾਨ ਸੀ, ਜਿਹੜਾ ਉਹ ਕਮੇਟੀ ਦਾ ਪ੍ਰਧਾਨ ਆ, ਉਹਨੂੰ ਪੁਜਾਰੀ ਨੇ ਕਿਹਾ ਵੀ ਇਹ ਕਲਗੀਧਰ ਆ, ਇਹ ਰੱਬ ਆਪ ਆ ਗਿਆ, ਇਹ ਮੈਂ ਅੱਖਾਂ ਨਾਲ ਤੱਕ ਲਿਆ ਤੇ ਇਹਨਾਂ ਨੂੰ ਆਪਾਂ ਜਿਹੜੀ ਕਲਗੀਧਰ ਦੀ ਕਿਰਪਾਨ ਆ, ਆਪਾਂ ਇਹਨਾਂ ਨੂੰ ਭੇਟ ਕਰਨੀ ਆ। ਤੇ ਉਹ ਪੁਜਾਰੀ ਦੇ ਕਹਿਣ ਤੇ, ਉੱਥੇ ਕਿਸੇ ਨੂੰ ਆਰਡਰ ਨਹੀਂ ਹੈ ਕਿਸੇ ਨੂੰ ਸ਼ਾਸਤਰ ਚੱਕ ਕੇ ਫੜਾ ਦਿਓ, ਕੋਈ ਸਾਧੂ ਚਲਿਆ ਗਿਆ। ਨਾ, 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 ਨਾ। ਫਿਰ ਆਉਣ ਤੇ ਨਾ, ਫਿਰ ਜਦੋਂ ਇਹ ਗੱਲ ਹੋਈ ਤੇ ਬਾਬਾ ਜੀ ਕਹਿੰਦੇ, ਤੂੰ ਚਾਹ ਚੂਹ ਜ਼ਿਆਦੇ ਪੀ ਲਈ ਹੋਊ। ਬਾਬਾ ਜੀ ਦਾ ਇੱਥੇ ਬਾਬਾ ਜੀ ਬਣਨ ਤੇ ਤਾਂ ਬੜਾ ਜ਼ੋਰ ਲੱਗਿਆ ਪਿਆ। ਬਾਬਾ ਜੀ ਉਹਨੂੰ ਟਾਲਾ ਮਾਰਦੇ ਆ, ਉਹ ਤੈਨੂੰ ਭੁਲੇਖਾ ਪੈ ਗਿਆ ਹੋਊ, ਅਸੀਂ ਨਹੀਂ ਹੋਏ ਉੱਥੇ, ਅਸੀਂ ਨਹੀਂ ਪਲੰਘ ਤੇ ਬਹਿ ਸਕਦੇ ਗੁਰੂ ਕਲਗੀਧਰ ਦੇ। ਤੇ ਨਾ ਮਹਾਰਾਜ, ਮੈਂ ਦੇਖਿਆ, ਮੈਂ ਤੁਹਾਨੂੰ ਤੱਕਿਆ ਮਹਾਰਾਜ, ਕਲਗੀਧਰ ਨੂੰ ਵੀ ਤੱਕਿਆ ਮੈਂ ਤੁਹਾਨੂੰ, ਕਲਗੀਧਰ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂ, ਭੇਦ ਨਹੀਂ ਹੈ। ਇਸ ਤੱਕਾਂ ਕਰਕੇ ਤੇ ਜਦੋਂ ਪੰਜਾਬ ਨੂੰ ਆਉਣ ਲੱਗੇ, ਫਿਰ ਬਾਬਾ ਜੀ ਨੂੰ ਇਹ ਕਿਰਪਾਨ ਅੰਗੀਠਾ ਸਾਹਿਬ ਵਾਲੀ ਭੇਟ ਕਰੀ। ਫਿਰ ਇਸ ਤਰ੍ਹਾਂ ਫਿਰ ਬਾਬਾ ਜੀ ਨੂੰ ਨਾਲ ਉੱਥੋਂ ਆ ਕੇ ਫਿਰ ਇਹ ਬਾਬਾ ਜੀ ਨੂੰ ਇਹ ਸਮਰਪਿਤ ਕਰਤੀ ਤੇ ਉੱਥੇ ਕਿਸੇ ਸਾਧੂ ਨੂੰ ਇਹ ਚੀਜ਼ ਨਹੀਂ ਸੀ ਮਿਲ ਸਕਦੀ। ਇਹ ਬਾਬਾ ਜੀ ਵਾਸਤੇ ਹੀ, ਇਹ ਬਾਬਾ ਜੀ ਆਪ ਹੀ ਰੱਬ ਸੀਗੇ। ਤੇ ਇਹ ਸਾਰਾ ਜਿਹੜਾ ਸਮਾਗਮ ਹੈ, ਕਰਮ ਆਪਾਂ ਕਿਰਪਾਨ ਦੇਖੀ ਆ, ਇਹ ਹੰਸਰਾ ਸਾਹਿਬ ਨੇ ਇਹ ਲੋਪ ਸੀਗੀ, ਇਹ ਜਿਹੜੀ ਆ ਮੋਬਾਈਲਾਂ ਤੇ ਪਾਈ ਆ, ਹੁਣ ਸਾਰੇ ਹੀ ਦਰਸ਼ਨ ਕਰਦੇ ਆ ਆਪਾਂ। ਇਹ ਉਸ ਟਾਈਮ ਤੇ ਸਰਦਾਰਾ ਸਾਹਿਬ ਹੀ ਨਾਲ ਸੀਗੇ ਜਦੋਂ ਇਹ ਕਿਰਪਾਨ ਭੇਟਾ ਕੀਤੀ ਆ। ਸਾਡੇ ਪਿੰਡ ਦਾ ਸੀ ਉਹ, ਉਹਨਾਂ ਦੇ ਮੁਖ ਤੋਂ ਹੀ ਵਚਨ ਸੀ। ਜਿਹੜਾ ਉਹ ਹੁਕਮਨਾਮਾ ਵੀ ਆਇਆ, ਉਹ ਮੇਰਾ ਨਾਮ ਵਿਸਰ ਗਿਆ ਕਿਹੜਾ ਹੁਕਮਨਾਮਾ ਆਇਆ ਸੀਗਾ। ਉਹਨਾਂ ਨੇ ਹੁਕਮਨਾਮਾ ਵੀ ਦੱਸਿਆ ਵੀ ਉਸ ਟਾਈਮ ਤੇ ਜਦੋਂ ਖੰਡ ਪਾਠ ਚੱਲਦਾ, ਕੋਈ ਸੰਪਟ ਪਾਠ ਕਹਿੰਦੇ, ਸੰਪਟ ਪਾਠ ਕਰਿਆ ਨਹੀਂ, ਖੰਡ ਪਾਠ ਕਰਿਆ ਸੀਗਾ ਬਾਬਾ ਜੀ ਨੇ ਉਸ ਟਾਈਮ ਤੇ। ਤੇ ਉਹਦੇ ਮੁਖ ਦੇ ਵਿੱਚ ਸੁਣਿਆ, ਉਹ ਨਾਲ ਸੀ ਉਸ ਟਾਈਮ ਤੇ। ਹਾਂਜੀ, ਜਿੰਨੀ ਕੁ ਸੋਝੀ ਆ ਇਹ ਉਹ ਉਹਨਾਂ ਦੇ ਬਚਨ ਮੈਂ ਕੋਲੇ ਬਹਿ ਕੇ ਮੈਂ ਨਾਲ ਉਹਨਾਂ ਦੇ, ਮੇਰੇ ਨਾਲ ਸਾਡੇ ਇਹ ਨਾਨਕਸਰ ਅਸੀਂ ਮੁੱਢ ਤੋਂ, ਮੇਰਾ ਬਾਪ ਵੀ ਜਾਂਦਾ ਰਿਹਾ, ਮੇਰੀ ਮਾਤਾ ਨੇ ਵੀ ਦਰਸ਼ਨ ਕੀਤੇ ਆ ਬਾਬਾ ਜੀ ਦੇ। ਉਦੋਂ ਬਾਅਦ ਮੈਂ ਵੀ ਬਾਬਾ ਜੀ ਦੇ ਦਰਸ਼ਨ ਕਰੇ ਆ। ਮੈਂ ਛੋਟਾ ਸੀਗਾ, ਬਾਬਾ ਜੀ ਨੂੰ ਮੈਂ ਤੱਕਿਆ, ਬਾਬਾ ਜੀ ਗੁਰੂ ਸਾਹਿਬ ਦੇ ਚੌਰ ਕਰ ਰਹੇ ਆ। ਸਾਡੇ ਪਿੰਡ ਆਏ ਸੀ, ਲੱਖੇ ਪਿੰਡ, ਪ੍ਰਾਇਮਰੀ ਸਕੂਲ ਦੇ ਵਿੱਚ ਆਏ ਸੀਗੇ। ਉੱਥੇ ਬਾਬਾ ਜੀ ਨੂੰ ਤੱਕਿਆ, ਅੱਜ ਵੀ ਮੇਰੇ ਹਿਰਦੇ ਤੇ ਬੈਠੇ ਉਵੇਂ ਬੈਠੇ ਆ ਜਿਵੇਂ ਮੈਂ ਉਹਨਾਂ ਨੂੰ ਤੱਕ ਲਿਆ, ਅੱਜ ਵੀ ਆ। ਉਹਨਾਂ ਦੇ ਯਾਦ ਮੇਰੇ ਉਹ ਹਿਰਦੇ ਤੇ ਬਹਿ ਗਈ। ਹਾਂ, ਹੁਣ ਮੈਂ ਕਿਸੇ ਨੂੰ ਨਹੀਂ ਤੱਕਦਾ, ਮੈਂ ਉਹਨਾਂ ਨੂੰ ਤੱਕਦਾ। ਹਾਂ, ਹੋਰ ਕੋਈ ਸਾਧੂ ਹੋਵੇ ਮੈਂ ਕਿਸੇ ਨੂੰ ਨਹੀਂ ਤੱਕਦਾ, ਮੇਰਾ ਮਾਹੀ ਆ ਉਹ, ਉਹਨੂੰ ਮੈਂ ਤੱਕ ਲਿਆ। ਹਾਂ, ਹੋਰ ਨੂੰ ਨਹੀਂ ਮੈਂ ਦੇਖਦਾ ਕਿਸੇ ਨੂੰ। ਹਾਂਜੀ, ਇਹ ਹੰਸਰੇ ਕਾ ਪਰਿਵਾਰ ਆ, ਹੰਸਰੇ ਕਾ ਪਰਿਵਾਰ ਆ। ਉਦੋਂ ਅਸੀਂ ਛੋਟੇ ਹੁੰਦੇ ਆਉਂਦੇ ਰਹੇ ਹਾਂ ਇਹਨਾਂ ਦੇ। ਅਸੀਂ ਹੰਸਰੇ ਕੇ ਪਰਿਵਾਰ ਦੇ ਘਰੇ ਵੀ ਮੈਂ ਜਾ ਕੇ ਆਇਆ। ਬਾਬਾ ਜੰਗੀਰ ਸਿੰਘ ਜੀ, ਇੱਕ ਸਾਡੇ ਪਿੰਡ ਦਾ ਲਾਲ ਸੀਗਾ ਲੱਖੇ ਤੋਂ, ਇੱਕ ਮੇਰਾ ਨਾਮ ਜੈਬ ਸਿੰਘ ਆ। ਅਸੀਂ ਤਿੰਨ ਇਹਨਾਂ ਦੇ ਘਰੇ ਵੀ ਜਾ ਕੇ ਆਏ ਹਾਂ, ਬਾਬਾ ਜੀ ਦੇ ਇਹ ਮਾਸਟਰ ਕੇ ਘਰੇ ਜਾ ਕੇ ਅਸੀਂ ਇਹਨਾਂ ਦੇ ਘਰੇ ਵੀ ਜਾ ਕੇ ਆਏ। ਇਹ ਇਹਨਾਂ ਦੀ ਬਹੁਤ ਵੱਡੀ ਦੇਣ ਆ। ਇਹਨਾਂ ਨੇ ਇਹ ਜਿਹੜੀ ਕਿਰਪਾਨ ਆ, ਇਹ ਦੁਨੀਆ ਦੇ ਭਲੇ ਵਾਸਤੇ, ਦੁਨੀਆ ਦੇ ਦਰਸ਼ਨ ਵਾਸਤੇ ਇਹਨਾਂ ਨੇ ਇਹ ਕਢਵਾਈ ਆ। ਤੇ ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਕਿਰਪਾਨ ਕਿੱਥੇ ਆ ਗੁਰੂ ਕਲਗੀਧਰ ਦੀ ਤਾਂ, ਤੇ ਇਹ ਬਾਬਾ ਜੀ ਨੂੰ ਮਿਲ ਗਈ ਸੀ। ਬਾਬਾ ਜੀ ਦੀਆਂ ਹੋਰ ਬਹੁਤ ਜਿਹੜੀਆਂ ਚੀਜ਼ਾਂ ਸੀਗੀਆਂ ਤੇ ਉਹ ਨਹੀਂ ਪਤਾ ਤੇ ਕਿੱਥੇ ਕਿੱਥੇ ਪਈਆਂ। ਇੱਥੇ ਨਾਨਕਸਰ ਦੇ ਵਿੱਚ ਕਲਗੀਧਰ ਦੀਆਂ ਚੀਜ਼ਾਂ ਬਹੁਤ ਆ। ਹਾਂ, ਬਠਿੰਡੇ ਤੋਂ ਇੱਕ ਡੰਡਾ ਮਿਲਿਆ ਸੀਗਾ ਬਾਬਾ ਜੀ ਨੂੰ, ਉਹ ਵੀ ਇੱਥੇ ਨਾਨਕਸਰ ਸੀਗਾ। ਉਹ ਉੱਥੋਂ ਕਾਣਾ ਦੇ ਉਹ ਕੱਢਿਆ ਸੀ ਦੱਸਦੇ ਕਲਗੀਧਰ ਨੇ, ਉਹ ਵੀ ਬਾਬਾ ਜੀ ਨੂੰ ਡੰਡਾ ਇਹ ਆਸਣ ਤੇ ਹੁੰਦਾ ਸੀਗਾ। ਉਹ ਮੈਂ ਨਿੱਕਾ ਹੁੰਦਾ ਸੀ ਉਦੋਂ ਇਹ ਜਿਹੜਾ ਕੋਈ ਕਹਿੰਦਾ ਸੀ ਮੇਰੇ ਤੇ ਭੂਤ ਪਾਤਾ, ਮੇਰੇ ਤਾਂ ਕੋਈ ਭੂਤ ਤਾਂ ਹੀ ਨਹੀਂ ਸੀਗੇ ਸਾਰਿਆਂ ਦੇ। ਫਿਰ ਉਹ ਜਿਹੜਾ ਕੋਈ ਨੇੜੇ ਹੁੰਦਾ ਸੀ ਉਹਦੇ ਲਾ ਦਿੰਦੇ। ਮੇਰੀ ਵੀ ਢੂਹੀ 'ਚ ਉਹ ਲਾਇਆ ਸੀਗਾ ਤੇ ਉਹ ਜਿੱਡਾ ਆਪਣਾ ਕਹੀ ਦਾ ਦਸਤਾ ਨਾ, ਏਡਾ ਹੁੰਦਾ ਸੀ। ਇਦੋਂ ਥੋੜ੍ਹਾ ਜਿਹਾ ਮੋਟਾ ਸੀਗਾ ਉਹ, ਮੈਂ ਦੇਖਿਆ ਤੱਕ ਨਾਲ, ਮੈਂ ਦੱਸ ਸਕਦਾ ਮੇਰੇ ਅੱਖਾਂ ਦੇ ਨਾਲ, ਮੈਂ ਆਹ ਜਿਹੜੀਆਂ ਮੇਰੀਆਂ ਅੱਖਾਂ ਇਹਨਾਂ ਨਾਲ ਮੈਂ ਦੇਖਿਆ, ਉਹਨਾਂ ਦੇ ਦਰਸ਼ਨ ਪਾਏ ਆ। ਹਾਂ, ਉਹ ਫਿਰ ਮੇਰੀ ਟੋਹੀ 'ਚ ਲਾਇਆ ਸੀ, ਜਿਹੜਾ ਕੋਈ ਕਿਸੇ ਕਿਸੇ ਦੇ ਆਮ ਨਹੀਂ, ਉਹ ਗੱਲ ਦਾ ਪਤਾ ਨਹੀਂ ਸੀਗਾ। ਤੇ ਫਿਰ ਇਹ ਪੁਰਾਤਨ ਚੀਜ਼ਾਂ ਇੱਥੇ ਨਾਨਕਸਰ ਦੇ ਵਿੱਚ ਬਾਬਾ ਜੀ ਦੀਆਂ ਤੇ ਮੌਜੂਦ ਆ, ਤੇ ਜਿਨ੍ਹਾਂ ਦਾ, ਹਾਂਜੀ ਹਾਂਜੀ ਹਾਂਜੀ, ਇਹ ਪੁਰਾਤਨ ਚੀਜ਼ਾਂ, ਹਾਂ, ਇਹ ਜ਼ਰੂਰੀ ਆ ਜਿਹੜੀਆਂ ਇਹ ਹੌਲੀ ਹੌਲੀ ਸਾਡੇ ਸੰਗਤਾਂ ਨੂੰ ਪਤਾ ਨਹੀਂ ਗਾ। ਇਹ ਕਿਰਪਾਨ ਦਾ ਹੀ ਸਾਨੂੰ ਤਾਂ ਬੜਾ, ਜਦੋਂ ਇਹ ਮੋਬਾਇਲ 'ਤੇ ਕੱਢ ਕੇ ਦੇਖ ਲੈਂਦੇ ਹਾਂ ਤੇ ਇਹਦਾ ਸਾਨੂੰ ਬੜਾ ਆਨੰਦ ਆਉਂਦਾ। ਇਹ ਕਲਗੀਧਰ ਦੀ ਇਹ ਫਿਰ ਜਿਹੜਾ ਜਿਹਦੀ ਚੀਜ਼ ਆ ਉਸੇ ਨੂੰ ਮਿਲ ਗਈ। ਹਾਂ, ਇਹ ਦੂਜਾ ਯੋਗ ਨਹੀਂ ਹੈ, ਦੂਜਾ ਲੈ ਨਹੀਂ ਸਕਦਾ। ਉੱਥੇ ਉਹਨਾਂ ਦਾ ਵੀ ਇਹ ਲਿਖਿਆ ਪਿਆ ਬਈ ਇਹ ਕਿਸੇ ਨੂੰ ਮਿਲਣੀ ਨਹੀਂ ਚਾਹੀਦੀ, ਤੇ ਜਦੋਂ ਕਲਗੀਧਰ ਆ ਉਹਦੀ ਚੀਜ਼ ਉਹ ਕੋਈ ਰੱਖ ਨਹੀਂ ਸਕਦਾ। ਇਹ ਤਾਂ ਇੱਥੇ ਆਈ ਵੀ ਆ। ਹਾਂ, ਇਹ ਸਰਦਾਰਾ ਸਾਹਿਬ ਨੇ ਬਚਨ ਸੁਣਾਏ ਸੀਗੇ, ਉਹ ਮੇਰੀਆਂ ਯਾਦਾਂ ਦੇ ਵਿੱਚ। ਸਰਦਾਰਾ ਸਾਹਿਬ ਨੇ ਵੀ ਜਿੰਨੇ ਪੁਰਾਣੇ ਸੰਗੀ ਸੀ ਸਾਡੇ, ਬਹੁਤ ਸੰਗੀ ਸੀਗੇ। ਤੇ ਬਾਬਾ ਗੰਡਾ ਸਿੰਘ ਹੁੰਦਾ ਸੀਗਾ, ਬਾਬਾ ਜੀ ਉਹ ਗੰਡਾ ਸਿੰਘ ਉਹ ਚਲੇ ਗਏ, ਬਾਬਾ ਜੀ ਚਲੇ ਗਏ ਅੰਮ੍ਰਿਤਸਰ, ਅੰਮ੍ਰਿਤਸਰ ਚਲੇ ਗਏ ਤੇ ਬਾਬਾ ਗੰਡਾ ਸਿੰਘ ਵੀ ਨਾਲ ਸੀਗੇ। ਬਾਬਾ ਗੰਡਾ ਸਿੰਘ ਜੀ ਕਹਿਣ ਲੱਗ, ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਇਹਨੂੰ ਵੱਡੀ ਪੱਗ ਵਾਲਾ ਕਹਿੰਦੇ ਹੁੰਦੇ ਸੀ, ਇਹ ਪ੍ਰਸਾਦਾ ਲੈ ਕੇ ਗਿਆ ਤੇ ਇਹ ਸਿਰ ਤੋਂ ਮੜਾਸਾ ਨਾ ਲਾਹਿਆ। ਬਾਬਾ ਜੀ ਕਹਿੰਦੇ ਆ ਬਈ ਵੱਡੀ ਪੱਗ ਵਾਲਿਆ, ਇਹਦਾ ਨਾਮ ਵੱਡੀ ਪੱਗ ਵਾਲਾ ਧਰ ਲਿਆ। ਝੋਲੜਾਂ ਦੀ ਗੱਲ ਆ ਇਹ। ਫਿਰ ਬਾਬਾ ਜੀ ਅੰਮ੍ਰਿਤਸਰ ਚਲੇ ਗਏ, ਅੰਮ੍ਰਿਤਸਰ ਗੰਡਾ ਸਿੰਘ ਵੀ ਨਾਲ ਚਲਿਆ ਗਿਆ। ਤੇ ਬਾਬਾ ਜੀ ਕਹਿਣ ਲੱਗੇ, ਵੱਡੀ ਪੱਗ ਵਾਲਿਆ ਆਪਾਂ ਦੀਵਾਲੀ ਦੇਖ ਕੇ ਚੱਲਾਂਗੇ। ਉਹ ਥੋੜ੍ਹੀ ਜਿਹੀ ਹੱਕ ਪਾਉਂਦਾ ਸੀ, ਬਾਬਾ ਜੀ ਤੁਹਾਡੀ ਮਰਜ਼ੀ, ਭਾਵੇਂ ਲੋਹੜੀ ਦੇਖ ਕੇ ਚੱਲ ਵੜਿਓ। ਹਾਂ ਬਾਬਾ ਜੀ ਭਾਵੇਂ ਲੋਹੜੀ ਦੇਖ ਕੇ ਚੱਲ ਵੜਿਓ। ਤੇ ਇਸ ਤਰ੍ਹਾਂ ਦੇ ਬਾਬਾ ਜੀ ਦੇ ਨਾਲ ਪੁਰਾਣੇ ਸੰਗੀ ਸੀਗੇ ਜਿਹੜੇ, ਬੜੀਆਂ ਯਾਦਾਂ ਮਿਲਦੀਆਂ ਉਹਨਾਂ ਦੀਆਂ। ਤੇ ਫਿਰ ਇਹ ਬਾਬਾ ਜੀ ਦੇ ਕਿੰਨੇ ਹੀ ਬਾਬਾ ਜੀ ਦੇ ਵਚਨ ਆ। ਬਾਬਾ ਜੀ ਦੇ ਕੋਲੇ ਜਿਹੜਾ ਬਿਰਲਾ ਸੇਠ, ਬਿਰਲਾ ਸੇਠ ਵੀ ਆਇਆ। ਉਹ ਬਚਨ ਹੈ ਕਾਕੇ ਨੇ ਸੁਣਾਇਆ, ਝੋਲੜਾਂ ਦਾ ਬੰਦਾ, ਉਹਨੂੰ ਦੋ ਸਾਲ ਹੋ ਗਏ ਗੁਜ਼ਰੇ ਨੂੰ। ਉਹ ਸਾਡੇ ਕੋਲੇ ਆ ਜਾਂਦਾ ਹੁੰਦਾ, ਕਈ ਵਾਰੀ ਉਹ ਆਇਆ ਤੇ ਉਹ ਬਚਨ ਬਾਬਾ ਜੀ ਜਦੋਂ ਝੋਲੜੀ ਸੀ ਪਹਿਲੀ ਵਾਰੀ, ਉਹ ਕਾਕੇ ਹੋਣੀ ਸੀ ਕਿ ਹੋਰ ਨਾਲ ਵੀ ਉਹਦੇ ਜਵਾਕ ਸੀਗੇ, ਉਹ ਕਹਿੰਦਾ ਅਸੀਂ ਜਵਾਕ ਸੀਗੇ ਉਸ ਟਾਈਮ ਤੇ, ਤੇ ਝੋਲੜੀ ਬਾਬਾ ਜੀ ਬਿਰਾਜ ਰਹੇ ਸੀ ਉਦੋਂ। ਫਿਰ ਜਦੋਂ ਗੱਡੀ ਦੇਖੀ, ਜਿਵੇਂ ਆਪਾਂ ਜਵਾਕ ਜਹਾਜ਼ ਦੇਖਣਾ ਹੋਵੇ ਨਾ, ਜਵਾਕਾਂ ਨੂੰ ਇਕੱਠੇ ਹੋ ਜਾਂਦੇ ਜਵਾਕ, ਉਦੋਂ ਉਸ ਟਾਈਮ ਤੇ ਟਿੱਬਿਆਂ ਦੇ ਵਿੱਚ ਦੀ ਬਿਰਲਾ ਸੇਠ ਗੱਡੀ ਲੈ ਕੇ ਝੋਲੜੀ ਆਇਆ। ਫਿਰ ਤੇ ਸਾਰੇ ਜਵਾਕ ਇਕੱਠੇ ਹੋ ਗਏ ਤੇ ਉਹ ਦੇਖਿਆ ਜਦੋਂ ਵੀ ਇਹ ਕਾਹਦੇ ਨਾਲ ਚੱਲਦੀ ਆ ਪੁੱਛਿਆ, ਤੇ ਉਹ ਕਹਿੰਦਾ ਇਹਦੇ ਵਿੱਚ ਤੇਲ ਪੈਂਦਾ। ਇੱਥੇ ਗੱਡੀ ਪਿੰਡਾਂ ਦੇ ਵਿੱਚ ਹੈ ਹੀ ਨਹੀਂ ਸੀ। ਜਦੋਂ ਬਿਰਲਾ ਸੇਠ ਗੱਡੀ ਲੈ ਕੇ ਆਇਆ ਨਾ, ਗੱਡੀ ਇੱਥੇ ਕਿਸੇ ਨੇ ਦੇਖੀ ਨਹੀਂ ਸੀ, ਗੱਡਾ ਹੀ ਹੁੰਦਾ ਸੀਗਾ ਉਸ ਟਾਈਮ ਦੇ ਵਿੱਚ। ਫਿਰ ਬਾਬਾ ਜੀ ਦਾ ਬਚਨ ਸੀ ਵੀ ਜੇ ਕੋਈ ਬਾਹਰੋਂ ਆਵੇ ਤੇ ਆਹ ਸਾਡੀ ਬਾਰੀ ਖੜਕਾ ਦਿਓ। ਬਾਬਾ ਜੀ ਸੱਚਖੰਡ ਦੇ ਵਿੱਚ ਸੀਗੇ। ਫਿਰ ਉਹਨਾਂ ਨੂੰ ਦੱਸਿਆ ਵੀ ਬਾਬਾ ਜੀ, ਉਹਨਾਂ ਨੇ ਪੁੱਛਿਆ, ਬਾਬਾ ਜੀ ਇੱਥੇ ਹੈਗੇ ਆ? ਉਹ ਕਹਿੰਦਾ ਜੀ ਹੈਗੇ ਆ। ਤੇ ਫਿਰ ਉਹਨਾਂ ਨੇ ਸਿਰ ਤੇ ਰੁਮਾਲ ਬੰਨ੍ਹ ਲਏ ਤੇ ਫਿਰ ਜਿਹੜੀ ਆਪਣੀ ਤਲਾਈ ਆ, ਤਲਾਈ ਤੇ ਅੱਖਾਂ ਤੇ ਛਿੱਟੇ ਮਾਰੇ ਤੇ ਸਰੀਰ ਤੇ ਛਿੱਟੇ ਮਾਰ ਕੇ ਫਿਰ ਉਹ ਕਹਿਣ ਲੱਗੇ, ਅਸੀਂ ਸਫਾਂ ਵਿਛਾਤੀਆਂ, ਸਫਾਂ ਤੇ ਉਹ ਬਹਿ ਗਏ। ਫਿਰ ਬਾਬਾ ਜੀ ਨੂੰ ਬਾਰੀ ਖੜਕਾਤੀ, ਫਿਰ ਬਾਬਾ ਜੀ ਬਾਹਰ ਆ ਗਏ। ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਇੱਥੇ ਤਾਂ ਬੜੇ ਵੱਡੇ ਟਿੱਬੇ ਟਿੱਬੇ ਹੀ ਟਿੱਬੇ ਪਏ ਆ। ਬਾਬਾ ਜੀ ਕਹਿੰਦੇ ਕੋਈ ਨਹੀਂ, ਚੱਕੇ ਜਾਣਗੇ, ਇਹ ਸਾਰੇ ਚੱਕੇ ਜਾਣਗੇ। ਅੱਛਾ ਬਾਬਾ ਜੀ ਚੱਕੇ ਜਾਣਗੇ? ਹਾਂ। ਬਾਬਾ ਜੀ ਕਹਿੰਦੇ ਇਹ ਮਿੱਟੀ ਵੀ ਮੁੱਲ ਨੂੰ ਮਿਲੂ। ਅੱਜ ਦੇਖ ਲਓ, ਅੱਜ ਮਿੱਟੀ ਵੀ ਮੁੱਲ ਨੂੰ ਮਿਲਦੀ ਹੈ। ਟਿੱਬੇ ਸਾਫ਼ ਹੋ ਗਏ। ਫਿਰ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਇਹ ਤਾਂ ਤੁਹਾਡਾ ਠਾਠ ਵੀ ਕੱਚਾ, ਤੇ ਤੁਸੀਂ ਪੱਕਾ ਬਣਾ ਲਓ। ਬਾਬਾ ਜੀ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈ, ਗੁਰੂ ਨੂੰ ਮਨਜ਼ੂਰ ਨਹੀਂ ਇਹ, ਤੇ ਇਹ ਕੱਚਾ ਹੀ ਠੀਕ ਆ। ਨਹੀਂ ਮਹਾਰਾਜ ਬਣਾ ਲਓ, ਅਸੀਂ ਤੁਹਾਨੂੰ ਲੱਖ ਰੁਪਈਏ ਦਾ ਚੈੱਕ ਕੱਟ ਕੇ ਦਿੰਦੇ ਹਾਂ। ਬਾਬਾ ਜੀ ਕਹਿੰਦੇ ਨਹੀਂ ਅਸੀਂ ਬਣਾਉਣਾ ਨਹੀਂਗਾ। ਤੇ ਫਿਰ ਕਿਹਾ, ਆ ਮਹਾਰਾਜ ਲੱਖ ਰੁਪਈਏ ਦਾ ਚੈੱਕ ਲੈ ਲਓ ਤੇ ਤੁਸੀਂ ਇੱਥੇ ਪੱਕਾ ਠਾਠ ਬਣਾ ਲਓ। ਫਿਰ ਜ਼ਿਆਦੇ ਕਹਿਣ ਤੇ ਬਾਬਾ ਜੀ ਕਹਿੰਦੇ ਨਹੀਂ, ਇਹ ਗੁਰੂ ਨੂੰ ਮਨਜ਼ੂਰ ਨਹੀਂ ਅਜੇ। ਫਿਰ ਬਾਬਾ ਜੀ ਨੂੰ, ਮਹਾਰਾਜ ਤੁਹਾਨੂੰ ਐਡੀ ਸੇਵਾ, ਉਸ ਟਾਈਮ ਦੇ ਵਿੱਚ ਕਿਹੜਾ ਲੱਖ ਰੁਪਈਆ ਤਾਂ ਮਿਲਦਾ ਨਹੀਂ, ਲੱਖ ਰੁਪਈਆ ਤਾਂ 20 ਤੱਕ ਲੋਕ ਗਿਣਨ ਜਾਣਦੇ ਸੀ, 20 ਤੋਂ ਗਾਹਾਂ ਗਿਣਨ ਨਹੀਂ ਸੀ ਜਾਣਦੇ ਉਸ ਸਮੇਂ ਦੇ ਵਿੱਚ। ਕਈ ਵੀਹਾਂ ਹੋ ਗਈਆਂ, ਤਿੰਨ ਵੀਹਾਂ, ਪੰਜ ਵੀਹਾਂ ਤੱਕ ਐਂ ਕਰਦੇ ਹੁੰਦੇ ਸੀ ਲੋਕ। ਉਹ ਟਾਈਮ ਦੇ ਵਿੱਚ ਲੱਖ ਰੁਪਈਏ ਦਾ ਚੈੱਕ ਮਿਲ ਜਾਣਾ। ਬਾਬਾ ਜੀ ਤੁਹਾਨੂੰ ਐਡਾ ਵੱਡਾ ਕਿਸੇ ਨੇ ਸੇਵਾ ਨਹੀਂ ਕਰਨੀ, ਐਡੀ ਵੱਡੀ ਸੇਵਾ। ਬਾਬਾ ਜੀ ਕਹਿੰਦੇ ਤੁਹਾਨੂੰ ਐਡਾ ਵੱਡਾ ਤਿਆਗੀ ਵੀ ਨਹੀਂ ਮਿਲਣਾ। ਇਹ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਬਚਨ ਆ। ਹਾਂ, ਉਹ ਕਹਿੰਦਾ ਤੁਹਾਨੂੰ ਐਡਾ ਵੱਡਾ ਦਾਨ ਨਹੀਂ ਕਰਨਾ। ਬਾਬਾ ਜੀ ਕਹਿੰਦਾ ਤੁਹਾਡਾ ਐਡਾ ਵੱਡਾ ਤੁਹਾਨੂੰ ਤਿਆਗੀ ਵੀ ਨਹੀਂ ਮਿਲਣਾ, ਫੜ ਕੇ ਰੱਖ ਲੂਗਾ। ਹਾਂ, ਤੇ ਫਿਰ ਇਸ ਤਰ੍ਹਾਂ ਦੇ ਬਾਬਾ ਜੀ ਦੇ ਬਚਨ ਆ ਇਹ ਭਾਈ। ਬਾਬਾ ਜੀ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋਣਾ, ਬਾਬਿਆਂ ਵਰਗਾ ਨਹੀਂ ਕੋਈ ਹੋ ਸਕਦਾ। ਹਾਂ, ਬਾਬਾ ਜੀ ਆਪ ਕਲਗੀਧਰ ਸੀ, ਜਿਹੜੀਆਂ ਚੀਜ਼ਾਂ ਮਿਲੀਆਂ ਬਾਹਰੋਂ ਵੀ ਕਿਤੇ ਜਾਂਦੇ ਸੀ, ਗੁਰੂ ਕਲਗੀਧਰ ਦੀ ਚੀਜ਼ ਹੁੰਦੀ ਸੀ, ਉਹ ਫਿਰ ਬਾਬਾ ਜੀ ਨੂੰ ਭੇਟਾ ਕਰਦੇ ਸੀ। ਗੁਰੂ ਤੋਂ ਉਹ ਤੋਂ ਬਿਨਾਂ ਕੋਈ ਸੰਭਾਲ ਵੀ ਨਹੀਂ ਸਕਦਾ। ਇਹ ਬਾਬਾ ਜੀ ਦੇ ਸਾਰੇ ਬਚਨ ਆ, ਬਾਬਾ ਜੀ ਦੇ ਅਨੇਕਾਂ ਅਨੇਕਾਂ ਹੀ ਬਚਨ ਆ। ਜਿੱਥੇ ਜਿੱਥੇ ਕੋਈ ਬੈਠੇ ਆ ਸੰਗੀ ਆ, ਉਹਨਾਂ ਦੇ ਹਰ ਹਰ ਇੱਕ ਕੋਈ ਬਚਨ ਆ, ਉਹ ਉਹਨਾਂ ਲੋਕਾਂ ਦੇ ਯਾਦ ਆ ਜਿਨ੍ਹਾਂ ਜਿਨ੍ਹਾਂ ਨੇ ਬਾਬਾ ਜੀ ਵਿਚਰੇ ਆ। ਬਾਬਾ ਜੀ ਨੂੰ ਅਸੀਂ ਤੱਕਿਆ, ਮੈਂ ਆਪਦੇ ਆਪ ਨੂੰ ਮਾਣ ਮਹਿਸੂਸ ਕਰਦਾ ਵੀ ਜਿਹੜਾ ਬਾਬਾ ਜੀ ਦੇ ਮੈਂ ਦਰਸ਼ਨ ਕਰਿਆ, ਅੱਜ ਵੀ ਮੈਂ ਉਹਨਾਂ ਨੂੰ ਤੱਕ ਰਿਹਾ, ਉਵੇਂ ਬੈਠੇ ਉਵੇਂ ਖੜੇ ਆ ਬਾਬਾ ਜੀ, ਚੌਰ ਕਰ ਰਹੇ ਆ ਗੁਰੂ ਸਾਹਿਬ ਤੇ। ਤੇ ਜਦੋਂ ਲੱਖੇ ਪਿੰਡ ਆਇਆ ਨਾ ਬਾਬਾ ਜੀ, ਉਦੋਂ ਮੈਂ ਛੋਟਾ ਸੀ, ਫਿਰ ਬਾਬਾ ਜੀ ਨੇ ਅੱਜ ਭਾਈ ਲੱਖਾ ਲੱਖਾਂ ਦਾ ਹੋ ਗਿਆ, ਇਹ ਵੀ ਵਚਨ ਕੀਤਾ, ਅੱਜ ਲੱਖਾ ਲੱਖਾਂ ਦਾ ਹੋ ਗਿਆ। ਮੈਨੂੰ ਉਸ ਗੱਲ ਦਾ ਪਤਾ ਨਹੀਂ ਸੀ, ਸਾਰੀ ਸੰਗਤ ਬੈਠੀ ਆ, ਮੈਂ ਛੋਟਾ ਕਰਕੇ ਮੈਂ ਖੜਾ ਸੀਗਾ ਤੇ ਬਾਬਾ ਜੀ ਨੂੰ ਮੈਂ ਤੱਕ ਲਿਆ ਤੇ ਉਹ ਅੱਜ ਉਹ ਹਿਰਦੇ ਤੇ ਬਾਬਾ ਜੀ ਉਵੇਂ ਬੈਠੇ ਆ ਤੇ ਇਹ ਲੱਖਾ ਲੱਖਾਂ ਦਾ ਕਰਦਾ। ਮੈਂ ਮਗਰੋਂ ਪੁੱਛਿਆ ਵੀ ਇੱਥੇ ਬਾਬਾ ਜੀ ਨੇ ਬਚਨ ਕੀ ਕੀਤੇ ਆ? ਫਿਰ ਭਾਈ ਸਾਰੇ ਪਿੰਡ ਵਾਲਿਆਂ ਨੇ ਦੱਸਿਆ, ਇੱਥੇ ਭਾਈ ਜਦੋਂ ਅੱਜ ਬਾਬਾ ਜੀ ਆਏ ਸੀ, ਅੱਜ ਲੱਖਾ ਲੱਖਾਂ ਦਾ ਕਰਕੇ ਗਏ ਆ। ਇਸ ਤਰ੍ਹਾਂ ਬਾਬਾ ਜੀ ਜੰਡਸਰ ਵੀ ਆਏ ਆ। ਬਾਬਾ ਜੀ ਪਹਿਲਾਂ ਗੁਰਦੁਆਰਾ ਤੇ ਪ੍ਰਾਇਮਰੀ ਸਕੂਲ ਇਕੱਠਾ ਹੀ ਆ, ਤੇ ਪਹਿਲਾਂ ਗੁਰਦੁਆਰੇ 'ਚ ਵੀ ਇੱਕ ਵਾਰੀ ਆਏ ਆ। ਹਾਂ, ਉਦੋਂ ਬਾਬਾ ਅਮਰ ਸਿੰਘ ਉਹ ਕਹਿੰਦਾ ਮੈਂ ਦੇਗ ਬਣਵਾ ਕੇ ਲੈ ਕੇ ਆਇਆ ਸੀਗਾ ਤੇ ਬਾਬਾ ਜੀ ਨੇ ਮੇਰੀ ਬਾਂਹ ਫੜ ਲਈ, ਕੀ ਲੈ ਕੇ ਆਇਆ ਓਏ, ਆ ਜਾ ਆ ਜਾ, ਕੀ ਲੈ ਕੇ ਆਇਆ? ਇਸ ਤਰ੍ਹਾਂ ਲਾਲ ਵੀ ਸੀਗਾ, ਲਾਲ ਵੀ ਕਹਿੰਦਾ ਅਸੀਂ ਮੇਰਾ ਜਿਹੜਾ ਪੁੱਤਰ ਹੋਇਆ ਅਸੀਂ ਬਾਬਾ ਜੀ ਨੂੰ ਐ ਪੱਗ ਵਸਾਤੀ ਸੀ, ਬਾਬਾ ਜੀ ਉਹਦੇ ਉੱਤੇ ਲੰਘੇ। ਮੈਂ ਦੁਬਾਰੇ ਫਿਰ ਵਸਾਤੀ, ਬਾਬਾ ਜੀ ਕਹਿੰਦੇ ਬਸ, ਬਾਬਾ ਜੀ ਕਹਿੰਦੇ ਬਸ। ਬਾਬਾ ਜੀ ਨੇ ਇੱਕ ਵਾਰੀ ਪੱਗ ਤੋਂ ਦੀ ਬਾਬਾ ਜੀ ਲੰਘੇ, ਦੁਬਾਰੇ ਬਾਬਾ ਜੀ ਕਹਿੰਦੇ ਫਿਰ ਵਸਾਉਣ ਲੱਗੇ, ਬਾਬਾ ਜੀ ਕਹਿੰਦੇ ਬਸ। ਹਾਂ, ਇਸ ਤਰ੍ਹਾਂ ਦਾ ਬਾਬਾ ਜੀ ਦੇ ਬਚਨ ਆ। ਤੇ ਬਾਬਾ ਜੀ ਦੇ ਤਾਂ ਜਿੰਨੀ ਕੁ ਸਮਝ ਆ ਬੰਦੇ ਨੂੰ, ਜਿਨ੍ਹਾਂ ਨੇ ਵੀ ਵਚਨ ਸੁਣਿਆ, ਅੱਡੋ ਅੱਡੀ ਹਰੇਕ ਕੋਲੇ ਭੰਡਾਰ ਪਿਆ, ਜਿੰਨੇ ਜਿੰਨੇ ਕੁ ਹੈ ਬੰਦੇ ਪਰ ਥੋੜੇ ਰਹਿ ਗਏ, ਬਾਬਾ ਜੀ ਦੇ ਦਰਸ਼ਨ ਵਾਲੇ ਥੋੜੇ ਰਹਿ ਗਏ। ਤੇ ਇਸ ਤਰ੍ਹਾਂ ਦੇ ਵਿੱਚ ਬਾਬਾ ਜੀ ਨੇ ਨੇਕਾਂ ਹੀ, ਮੇਰਾ ਬਾਪ ਗਿਆ ਸੀਗਾ ਝੋਲੜੀ, ਮੇਰੀ ਮਾਤਾ ਵੀ ਉਸ ਟਾਈਮ ਤੇ ਸੀਗੀ, ਤੇ ਉਸ ਟਾਈਮ ਤੇ ਬਾਬਾ ਜੀ ਨੇ, ਬਾਬਾ ਉਦੋਂ ਟਿੱਬਿਆਂ ਤੇ ਦੁਨੀਆ ਬੈਠੀ ਸੀ। ਅੱਜ ਭਾਈ ਜਿੰਨੀ ਸੰਗਤ ਆਈ ਹੈ ਸਾਰੀ ਦੇ ਗੁਨਾਹ ਮਾਫ। ਫਿਰ ਜੇ ਅੱਗੇ ਨੂੰ ਕਰੋਗੇ ਉਹ ਤੁਸੀਂ ਭਰੋਗੇ, ਪਿਛਲਾ ਤੁਹਾਡਾ ਸਾਫ। ਕਿਸੇ ਦਾ ਕਰਜ਼ਾ ਮਾਫ ਹੋ ਜਾਵੇ ਕਿੱਡੀ ਵੱਡੀ ਗੱਲ ਆ, ਜਨਮਾਂ ਜਨਮਾਂ ਦੀ ਕਮਾਈ ਹੁੰਦੀ ਆ ਤੇ ਉਹਦੇ ਵਿੱਚ ਤੇ ਸਾਨੂੰ ਪੁਰਾਣਾ ਕਰਜ਼ਾ ਹੀ ਦੱਬ ਕੇ ਬਹਿ ਜਾਂਦਾ, ਸਾਰਾ ਹੀ ਸਾਫ ਬਾਬੇ ਨੇ। ਅੱਜ ਤੋਂ ਭਾਈ ਤੁਹਾਡੇ ਗੁਨਾਹ ਸਾਰੇ ਹੀ ਮਾਫ, ਜੇ ਗਾਹਾਂ ਨੂੰ ਕਰੋਗੇ ਤਾਂ ਭਰੋਗੇ। ਬਾਬਾ ਜੀ ਨੇ ਇਹ ਵੀ ਵਚਨ ਕਰਿਆ ਤੇ ਤੁਹਾਡਾ ਪਿਛਲਾ ਸਾਫ। ਇਹ ਬਾਬਾ ਜੀ ਦੀਆਂ ਮਿਹਰਾਂ। ਬਾਬਾ ਜੀ ਨੇ ਮੇਰੇ ਮਾਂ ਪਿਓ ਨੇ ਵੀ ਦਰਸ਼ਨ ਕੀਤੇ, ਉਸ ਤੋਂ ਬਾਅਦ ਮੈਂ ਦਰਸ਼ਨ ਕੀਤੇ ਤੇ ਸਾਡੀ ਤੀਜੀ ਚੌਥੀ ਪੀੜ੍ਹੀ ਚੱਲਦੀ। ਉਹ ਤੋਂ ਬਾਅਦ ਦਰਸ਼ਨ ਮੇਰਾ ਬੇਟਾ, ਉਹ ਤੋਂ ਬਾਅਦ ਮੇਰਾ ਪੋਤਾ ਸਤਨਾਮ ਆ, ਇਹ ਵੀ ਇਸ ਲਾਈਨ ਤੇ ਚੱਲਦੇ ਆ ਬਾਬਾ ਜੀ ਦੇ। ਇਹਨਾਂ ਨੇ ਬਾਬਾ ਜੀ ਦੇ ਬਚਨ ਪ੍ਰਤੱਖ ਦਰਸ਼ਨ, ਉਹਦਾ ਵੀ ਓਡਾ ਫਲ। ਸੁਪਨ ਦਰਸ਼ਨ, ਸੁਪਨੇ ਦਰਸ਼ਨ ਹੋ ਜਾਣ ਉਹਦਾ ਵੀ ਓਡਾ ਹੀ ਫਲ। ਫੋਟੋ ਦਰਸ਼ਨ, ਉਹਦਾ ਵੀ ਓਡਾ ਹੀ ਫਲ। ਬਾਬਾ ਜੀ ਅੱਜ ਵੀ ਆ, ਜਿਹਨੇ ਫੋਟੋ ਦੇ ਦਰਸ਼ਨ ਕਰ ਲਏ ਉਹ ਵੀ ਉਹੀ ਗੱਲ ਆ, ਜਿਹਨੇ ਸੁਪਨੇ ਦਰਸ਼ਨ ਹੋ ਗਏ ਉਹ ਵੀ ਆ, ਜਿਨ੍ਹਾਂ ਨੇ ਪ੍ਰਤੱਖ ਦਰਸ਼ਨ ਕਰ ਲਏ ਉਹ ਵੀ ਅੱਜ ਬਰਾਬਰ ਆ। ਬਾਬਾ ਜੀ ਨੇ ਇਹ ਤਿੰਨ ਵਚਨ ਲੀਕ ਕੇ ਗਏ ਆ। ਜਿਨ੍ਹਾਂ ਨੇ ਬਾਬਾ ਜੀ ਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ ਆ ਭਾਈ, ਜਿਹੜਾ ਪਿਆਰ ਕਰਦਾ। ਪਿਆਰ ਭਾਵਨਾ ਦੀ ਚੀਜ਼ ਆ, ਪਿਆਰ ਭਾਵਨਾ ਤੋਂ ਬਿਨਾਂ ਕੋਈ ਹੋਰ ਚੀਜ਼ ਨਹੀਂ ਹੈ। ਹਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਦੇ ਵਿੱਚ ਬਾਬਾ ਜੀ ਕਿਸੇ ਕਿਸੇ ਚੀਜ਼ ਦੇ ਭੁੱਖੇ ਨਹੀਂ ਹੈ। ਬਾਬਾ ਜੀ ਨੂੰ ਕਿਸੇ ਉਹਨਾਂ ਕੋਲ ਤਾਂ ਜੋ ਵੀ ਆਇਆ ਢਹਿ ਗਿਆ, ਉਹ ਬਖਸ਼ਣ ਦੇ ਵਿੱਚ ਦੇਰੀ ਨਹੀਂ, ਢਹਿਣ ਦੇ ਵਿੱਚ ਸਾਡੇ ਵਿੱਚ ਦੇਰੀ ਆ। ਸਾਡੇ ਵਿੱਚ ਨੁਕਸ ਹੋ ਸਕਦੇ ਆ ਤੇ ਬਾਬਾ ਜੀ ਦੇ ਵਿੱਚ ਬਖਸ਼ਣ ਦੇ ਵਿੱਚ ਕੋਈ ਦੇਰੀ ਨਹੀਂ ਹੈ। ਬਾਬਾ ਜੀ ਨੇ ਤਾਂ ਜੋ ਵੀ ਆਇਆ ਉਹੀ ਪਾਰ ਆ। ਜਿਹੜਾ ਵੀ ਆ ਗਿਆ, ਜਿਨ੍ਹਾਂ ਨੇ ਤੱਕ ਲਿਆ ਬਾਬਾ ਜੀ ਨੂੰ, ਜਿਨ੍ਹਾਂ ਨੇ ਤੱਕ ਲਿਆ, ਧਰਤ ਪਈ ਹਰਿਆਵਲੀ। ਉਹ ਜਿਹੜੀ ਧਰਤੀ ਇੱਥੇ ਅੰਨ ਪਾਣੀ ਨਹੀਂ ਦਿੰਦੀ ਸੀ, ਟਿੱਬੇ ਟੌਲੇ ਸੀਗੇ, ਉਹ ਅੱਜ ਹਰਿਆਵਲ ਹੋ ਗਈ ਬਾਬਾ ਜੀ ਦੇ ਆਉਣ ਤੇ ਤੱਕਣ ਤੇ। ਪਿੰਡ ਪਿੰਡ ਜਾ ਕੇ ਬਾਬਾ ਜੀ ਨੇ ਅੰਮ੍ਰਿਤ ਛਕਾਇਆ, ਕੋਈ ਪਿੰਡ ਛੱਡਿਆ ਨਹੀਂ। ਜਿੱਥੇ ਜਿੱਥੇ ਪਿੰਡ ਗਏ ਆ, ਟੱਲੇ ਵਾਲ ਬਾਬਾ ਜੀ ਗਏ। ਉਹ ਟੱਲੇ ਵਾਲ ਦੀ ਇੱਕ ਸਾਡੇ ਗੁਆਂਢ ਰਹਿੰਦੀ ਸੀਗੀ, ਉਹਨੇ ਇਹ ਉਹ ਕਹਿੰਦੀ ਬਾਬਾ ਜੀ, ਜਦੋਂ ਬਾਬਾ ਜੀ ਆਉਣ ਲੱਗੇ ਉੱਥੇ ਟੱਲੇ ਵਾਲ ਗਏ ਆ, ਰਾਮਗੜ੍ਹ ਗਏ ਆ। ਰਾਮਗੜ੍ਹ ਮੈਂ ਵਿਆਹਿਆ ਹੋਇਆ, ਉੱਥੇ ਮੇਰੇ ਘਰ ਵਾਲੀ ਨੇ ਵੀ ਦਰਸ਼ਨ ਕੀਤੇ ਆ। ਉਹਦੇ ਵਿੱਚ ਬਾਬਾ ਜੀ ਜਦੋਂ ਗਏ ਆ, ਉਹਨਾਂ ਦੇ ਜਿੱਥੇ ਬਾਬਾ ਜੀ ਠਹਿਰੇ ਸੀ ਉੱਥੇ ਵੀ ਉਹਨਾਂ ਦੀ ਜਗ੍ਹਾ ਬਣੀ, ਗੁਰਦੁਆਰੇ ਦੇ ਨਾਲ ਘਰ ਆ ਉਹਨਾਂ ਦੀ, ਉੱਥੇ ਵੀ ਜਗ੍ਹਾ ਬਣੀ ਵੀ ਆ। ਤੇ ਮੇਰੇ ਘਰ ਵਾਲੀ ਦੀ ਦਾਦੀ ਨੇ ਉਦੋਂ ਅੰਮ੍ਰਿਤ ਛਕਿਆ ਸੀਗਾ, ਮੇਰੇ ਘਰ ਵਾਲੀ ਨੇ ਚੂਲਾ ਛਕ ਲਿਆ ਸੀਗਾ। ਫਿਰ ਬਾਬਾ ਜੀ ਟੱਲੇ ਵਾਲੇ ਗਏ ਆ, ਕੋਈ ਪਿੰਡ ਛੱਡਿਆ ਨਹੀਂ ਬਾਬਾ ਜੀ ਨੇ, ਪਿੰਡ ਪਿੰਡ ਜਾ ਕੇ ਬਾਬਾ ਜੀ ਨੇ ਦੁਨੀਆ ਦਾ ਭਲਾ ਕੀਤਾ। ਟੱਲੇ ਵਾਲ ਤੋਂ ਜਦੋਂ ਬਾਬਾ ਜੀ ਚੱਲਣ ਲੱਗੇ, ਪਾਠੀਆਂ ਨੇ ਕੀਰਤਨ ਕੀਤਾ, ਅੱਗੇ ਰਸਾਉਣੀ ਹੁੰਦੇ ਸੀਗੇ, ਤੇ ਬਾਬਾ ਜੀ ਇੱਕ ਪਾਠੀ ਸਾਨੂੰ ਵੀ ਦੇ ਜਾਓ। ਬਾਬਾ ਜੀ ਕਹਿੰਦੇ ਤਬੇਲੇ ਦੇ ਕੋੜੇ ਆ, ਇਹ ਤੁਹਾਡੇ ਬੱਝੇ ਨਹੀਂ ਰਹਿਣੇ, ਇਹਨਾਂ ਨੂੰ ਤਾਂ ਅਸੀਂ ਸੰਭਾਲ ਕਰਦੇ ਹਾਂ। ਬਾਬਾ ਜੀ ਨੇ ਇਹ ਵਚਨ ਕੀਤਾ, ਇਹ ਤਬੇਲੇ ਤੁਹਾਡੇ ਬੰਨੇ ਨਹੀਂ ਰਹਿਣੇ, ਇਹਨਾਂ ਨੂੰ ਅਸੀਂ ਸੰਭਾਲ ਕਰਦੇ ਹਾਂ। ਹਾਂ, ਬਾਬਾ ਜੀ ਦਾ ਫਿਰ ਬਾਬਾ ਜੀ ਨਹਿਰ ਦੇ ਵਿੱਚ ਇਸ਼ਨਾਨ ਕਰਨ ਲੱਗੇ। ਨਹਿਰ ਦੇ ਵਿੱਚ ਬਾਬਾ ਜੀ ਟੱਲੇ ਵਾਲੀ ਜਿਹੜੀ ਨਹਿਰ ਨਾ, ਉੱਥੇ ਇਸ਼ਨਾਨ ਕਰ ਰਹੇ ਆ। ਤੇ ਬੁੜੀਆਂ ਜਾ ਰਹੀਆਂ, ਵੇ ਭਾਈ ਤੁਸੀਂ ਡੁੱਬ ਜਾਓਗੇ, ਭਾਈ ਡੁੱਬ ਜਾਓਗੇ। ਬਾਬਾ ਜੀ ਕਹਿਣ ਲੱਗੇ, ਅਸੀਂ ਤਾਂ ਭਾਈ ਸੜੇ ਹੀ ਆ ਸਾਰੇ, ਸਾਨੂੰ ਕਿਹਨੇ ਰੋਣਾ ਕਿਸੇ ਨੇ, ਅਸੀਂ ਤਾਂ ਸਾਰੇ ਸੜੇ ਹੀ ਆ। ਬਾਬਾ ਜੀ ਕਹਿਣ ਲੱਗੇ, ਬਾਬਾ ਜੀ ਦਾ ਇਹ ਵਚਨ ਆ, ਅਸੀਂ ਤਾਂ ਭਾਈ ਸਾਰੇ ਹੀ ਸੜੇ ਆ। ਇਹ ਬਾਬਾ ਜੀ ਦੇ ਇਸ ਦੇ ਹਾਸੇ ਵਾਲੇ ਵੀ ਬਾਬਾ ਜੀ ਸਾਰੇ ਵਚਨ ਕਰ ਲੈਂਦੇ ਹੁੰਦੇ ਸੀਗੇ। ਬਾਬਾ ਜੀ ਇਹ ਅਸੀਂ ਤਾਂ ਭਾਈ ਸਾਰੇ ਹੀ ਸੜੇ ਆ, ਭਾਈ ਤੁਸੀਂ ਡੁੱਬ ਜਾਓਗੇ ਨਹਿਰ ਦੇ ਵਿੱਚ। ਤੇ ਇਸ ਤਰ੍ਹਾਂ ਦੇ ਬਾਬਾ ਜੀ ਨੇ ਅਨੇਕਾਂ ਹੀ ਦੁਨੀਆਂ ਨੂੰ ਜੋ ਵੀ ਆਇਆ ਉਹੀ ਕੋਈ ਖਾਲੀ ਨਹੀਂ ਗਿਆ। ਬਾਬਾ ਜੀ ਨੇ ਜਿਨ੍ਹਾਂ ਨੂੰ ਤੱਕ ਲਿਆ, ਜਿੱਥੇ ਨਜ਼ਰ ਵੱਜ ਗਈ, ਉਹੀ ਆਤਮਾ ਹੀ ਉਹ ਹਰਿਆਲੀ ਫੜ ਗਈ। ਜਿਹੜਾ ਸੁੱਕਾ ਸੀ, ਕੁਮਲਾਇਆ ਹੋਇਆ ਸੀ ਨਾ, ਉਹ 'ਚ ਬਲ ਪੈ ਗਿਆ। ਜਿੱਧਰ ਨਿਗਾਹ ਤੱਕੀ ਤੇ ਉੱਥੇ ਉਹ ਠੰਡ ਹੋ ਗਈ, ਉੱਥੇ ਉਹਦੀ ਆਤਮਾ ਠੰਡੀ ਕਰਤੀ। ਉਹ ਅੱਜ ਵੀ ਬਾਬਾ ਜੀ ਨੇ ਤੱਕ ਰਹੇ ਆ, ਅੱਜ ਵੀ ਮੇਰੀ ਆਤਮਾ ਠੰਡੀ। ਮੈਂ ਆਪਦੇ ਆਪ ਨੂੰ ਵਡਭਾਗੀ ਸਮਝਦਾ ਜਿਨ੍ਹਾਂ ਨੂੰ ਬਾਬਾ ਜੀ ਨੇ ਕਲਗੀਧਰ ਨੇ ਦਰਸ਼ਨ ਦਿੱਤੇ।
ਹਾਂ, ਇਹ ਹੰਸਰੇ ਦਾ ਜਿਹੜਾ ਪਰਿਵਾਰ ਆ, ਇਹਨਾਂ ਦਾ ਡੈਡੀ ਆ। ਉਦੋਂ ਅਸੀਂ ਇਹਨਾਂ ਨੂੰ ਮਾਸਟਰ ਜੀ ਕਹਿੰਦੇ ਹੁੰਦੇ ਸੀਗੇ, ਅੱਜ ਪ੍ਰਿੰਸੀਪਲ ਕਹਿੰਦੇ ਆ। ਸਾਡੇ ਸਮੇਂ ਤੇ ਅਸੀਂ ਜਦੋਂ ਅਸੀਂ ਇਹਨਾਂ ਦੇ ਘਰੇ ਗਏ, ਜੰਗੀਰ ਸਾਹਿਬ, ਬਾਬਾ ਜੀ ਜੰਗੀਰ ਸਿੰਘ ਹੋਣੀ ਹੁੰਦਾ ਸੀ, ਉਹ ਕਹਿਣ ਲੱਗੇ ਆਪਾਂ ਮਾਸਟਰ ਕੋਲੇ, ਮਾਸਟਰ ਕੇ ਚੱਲ ਕੇ ਆਉਣਾ। ਲਾਲ ਸਿੰਘ ਸੀਗਾ ਨਾਲ, ਮੈਂ ਸੀ, ਤਿੰਨ ਜਾਣੇ ਅਸੀਂ ਇਹ ਮਾਸਟਰ ਜੀ ਕੇ ਘਰੇ, ਹੰਸਰੇ ਕੇ ਘਰੇ ਚਲੇ ਕੇ ਗਏ ਸੀ। ਫਿਰ ਉਸਦੇ ਉਹਨਾਂ ਦੇ ਨਾਲ, ਹਾਂ, ਅੱਧਾ ਪੌਣਾ ਘੰਟਾ ਉਹਨਾਂ ਦੇ ਘਰੇ ਅਸੀਂ ਫਿਰ ਬੈਠ ਕੇ ਫਿਰ ਅਸੀਂ ਨਾਨਕਸਰ ਹੀ ਫਿਰ ਆ ਗਏ ਸੀਗੇ। ਇਸ ਤਰ੍ਹਾਂ ਦਾ ਬਾਬਾ ਜੀ ਨੇ ਬਥੇਰੇ ਨਾ, ਬਾਬਾ ਜੀ ਦਾ ਮੈਂ ਨਿੱਕਾ ਹੁੰਦਾ, ਛੋਟਾ ਹੁੰਦਾ ਹੀ ਆਇਆ। ਮੈਂ ਛੋਟਾ ਹੁੰਦਾ ਹੀ ਆਉਂਦਾ ਸੀਗਾ, ਜਦੋਂ ਕੈਂਚੀ ਸਾਈਕਲ ਚਲਾਉਂਦੇ ਸੀ ਨਾ ਇਸ ਤਰ੍ਹਾਂ ਦਾ, ਉਦੋਂ ਉਸ ਟਾਈਮ ਦਾ ਮੈਂ ਇਹ ਬਾਬਾ ਜੀ ਦੇ ਨਾਲ ਜੁੜਿਆ ਪਿਆ। ਹਾਂ, ਤੇ ਉਸ ਤਰ੍ਹਾਂ ਬਾਬਾ ਜੀ ਨੂੰ ਮੈਂ ਤੱਕਿਆ ਵੀ ਆ। ਬਾਬਾ ਜੀ ਦੇ ਇੱਥੇ ਆ ਕੇ ਪੁਰਾਣੇ ਸੰਗੀ ਵੀ ਮੈਂ ਦੇਖਿਆ। ਕੌਰ ਸਾਹਿਬ ਹੋਣੀ ਜਿਹੜੇ ਰਾਜੇ ਹੁੰਦੇ ਸੀ ਨਾ, ਇਹ ਰਾਜੇ ਦਾ ਮੇਰੇ ਹਿਸਾਬ ਨਾਲ ਇਹ ਪਟਿਆਲੇ ਵਾਲਾ ਰਾਜਾ ਸੀਗਾ, ਇਹ ਹੁਣ ਬਣਿਆ, ਇਹਨਾਂ ਦੇ ਚਾਚੇ ਲੱਗਦੇ ਸੀਗੇ। ਕੈਪਟਨ ਸੀਗਾ ਨਾ, ਇਹਨਾਂ ਦੇ ਚਾਚੇ ਲੱਗਦੇ ਸੀ। ਹਾਂ, ਫਿਰ ਇਹਨਾਂ ਨੇ ਵਿਆਹ ਨਹੀਂ ਕਰਾਇਆ। ਬਾਬਾ ਜੀ ਨੇ ਕਿਹਾ ਤੂੰ ਵਿਆਹ ਕਰਾ ਲਾ, ਇਹਨਾਂ ਦਾ ਰਾਜ ਖੁੱਸ ਗਿਆ ਸੀ ਨਾ, ਫਿਰ ਇਹਨਾਂ ਨੇ ਵਿਆਹ ਨਹੀਂ ਕਰਾਇਆ। ਕੌਰ ਸਾਹਿਬ ਨੂੰ ਬਾਬਾ ਜੀ ਨੇ ਕਿਹਾ ਤੂੰ ਵਿਆਹ ਕਰਾ ਲਾ। ਬਾਬਾ ਜੀ, ਕੌਰ ਸਾਹਿਬ ਕਹਿੰਦੇ ਨਹੀਂ, ਹੁਣ ਸਾਡਾ ਰਾਜ ਨਹੀਂ ਰਿਹਾ ਜੀ। ਬਾਬਾ ਜੀ ਕਹਿੰਦੇ ਤੂੰ ਵਿਆਹ ਕਰਾ ਲਾ। ਹਾਂ, ਫਿਰ ਇਹ ਕੌਰ ਸਾਹਿਬ ਨੇ ਇੱਥੇ ਹੀ ਬਹੁਤ ਸਮਾਂ ਗੁਜ਼ਾਰਿਆ ਨਾਨਕਸਰ ਦੇ ਵਿੱਚ। ਫਿਰ ਬਾਬਾ ਜੀ ਜਦੋਂ ਕਣੀਆਂ ਪੈਂਦੀਆਂ ਹੁੰਦੀਆਂ, ਬਾਬਾ ਜੀ ਨੇ ਬਾਹਰ ਨਿਕਲਣਾ, ਕੌਰ ਸਾਹਿਬ ਫਿਰ ਛਤਰੀ ਲੈ ਕੇ ਉੱਤੇ ਖੜ੍ਹ ਜਾਂਦੇ ਹੁੰਦੇ ਮੂਹਰੇ ਬਾਬਾ ਜੀ ਦੇ ਨਾਲ। ਬਾਬਾ ਜੀ ਨੇ ਮੀਂਹ 'ਚ ਖੜ੍ਹ ਜਾਣਾ, ਬਾਬਾ ਜੀ ਨੇ, ਕੌਰ ਸਾਹਿਬ ਨੇ ਛਤਰੀ ਲੈ ਕੇ ਜਾਣਾ। ਇਸ ਤਰ੍ਹਾਂ ਦਾ ਪੁਰਾਣੇ ਸਾਰਿਆਂ ਬਾਬਾ ਜੀ ਨੇ ਸਾਰਿਆਂ ਨੇ ਸੇਵਾ ਕੀਤੀ ਆ। ਇੱਥੇ ਬਾਬਾ ਜੰਗੀਰ ਸਿੰਘ ਹੋਣੀ ਹੁੰਦੇ ਸੀਗੇ ਆਸਣ ਤੇ, ਰਾਤ ਦਾ ਪਹਿਰਾ ਹੁੰਦਾ ਸੀ ਇਹਨਾਂ ਦਾ ਸਾਰੀ ਰਾਤ। ਜਦੋਂ ਰਾਤ ਦਾ ਪਹਿਰਾ ਇੱਥੇ ਜੰਗੀਰ ਸਿੰਘ ਦਾ ਪਹਿਰਾ ਹੁੰਦਾ ਸੀ ਬਾਬਾ ਜੀ ਦੇ ਟਾਈਮ ਤੇ ਕੋਈ ਬੰਦਾ।